ਕੀ ਨਾਮ ਡਾਕਟਰ?
ਮੇਰੇ ਡਾਕਟਰ ਸਾਹਿਲ ਜੀ।
ਕੀ ਆਇਆ ਜੀ?
ਸਾਡੇ ਕੋਲ ਚਾਰ ਪੇਸ਼ੈਂਟਸ ਬਰਨਸ ਦੇ ਆਏ ਨੇ, ਜਿਵੇਂ ਕਿ ਉਮਰਪੁਰੇ ਕੋਈ ਪਾਈਪ ਜਾਂ ਗੈਸ ਕੋਈ ਲੀਕ ਹੋਣ ਦਾ ਇਨਸੀਡੈਂਟ ਸੀਗਾ, ਉਹਨਾਂ ਚਾਰ ਜਿਹੜੇ ਪੇਸ਼ੈਂਟ ਜਿਹੜੇ ਸੀਗੇ ਬਰਨਸ ਨਾਲ ਸਾਡੇ ਕੋਲ ਆਏ ਨੇ।
ਕੀ ਉਮਰ ਆ ਔਰ ਕਿੰਨੇ ਕੁ ਸਾਲ ਨੇ?
ਇਹ 'ਚ ਟੋਟਲ ਚਾਰ ਪੇਸ਼ੈਂਟ ਸੀਗੇ। ਇਹ 'ਚ ਇੱਕ ਬੱਚਾ ਸੀਗਾ 10 ਸਾਲ ਦਾ ਤੇ ਤਿੰਨ ਜਿਹੜੇ ਸੀਗੇ, ਇੱਕ ਦੀ ਏਜ ਸੀਗੀ 30 ਇਅਰਸ, ਦੋ ਪੇਸ਼ੈਂਟ ਜਿਹੜੇ ਆ ਉਹ ਹੈਗੇ ਅਬਵ 40 ਦੇ ਹੈਗੇ ਅਪਰੋਕਸੀਮੇਟ।
ਕਿੰਨੇ ਪਰਸੈਂਟ ਬਰਨ ਹੋਇਆ?
ਹਾਂਜੀ ਸਰ, ਦੋ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਜ਼ਿਆਦਾ ਸੀਗੇ। ਇੱਕ ਬੱਚਾ ਜਿਹੜਾ ਸੀਗਾ 10 ਇਅਰ, ਉਹਦੇ ਜਿਹੜਾ ਜ਼ਿਆਦਾ ਲੋਅਰ ਪੋਰਸ਼ਨ ਜਿਹੜਾ ਬੋਡੀ ਦਾ ਸੀਗਾ, ਲਿੰਬਸ, ਉਹਦਾ ਇੱਕ ਪੈਰ ਜਿਹੜਾ ਸੀਗਾ ਪੂਰਾ ਉਹਦਾ ਜਿਹੜਾ ਰਾਈਟ ਫੁੱਟ ਸੀਗਾ ਉਹ ਪੂਰਾ ਜਲ ਗਿਆ ਸੀਗਾ ਤੇ ਇੱਕ ਹੋਰ ਜ਼ਿਆਦਾ ਡਿਗਰੀ ਬਰਨ ਸੀਗੇ।
ਰੈਫਰ ਕੀਤਾ?
ਹਾਂਜੀ, ਰੈਫਰ ਸੀਗਾ ਇੱਕ ਰਿਆਨ ਰੈਫਰ ਸੀਗਾ ਤੇ ਇੱਕ ਫਿਲਹਾਲ ਦੋ ਪੇਸ਼ੈਂਟ ਰੈਫਰ ਸੀਗੇ। ਹਾਂਜੀ, ਬਿਲਕੁਲ।
ਮੇਰਾ ਨਾਮ ਜੋਗਿੰਦਰਪਾਲ।
ਕੀ ਹੋਇਆ ਕੀ ਸੀ?
ਅਸੀਂ ਇੱਥੇ ਅੰਦਰ ਬੈਠੇ ਪੰਜ ਜਣੇ, ਇੱਕ ਜਣਾ ਚੱਲ ਗਿਆ, ਦੋ ਜਣੇ ਬਾਹਰ ਚੱਲ ਗਏ ਨੇ ਤੇ ਬੈਠੇ ਆ ਇੱਕ ਕੁਰਸੀ ਤੋਂ, ਸਭ ਤੋਂ ਲਾਸਟ ਵਾਲਾ ਕੁਰਸੀ ਰਿਪੇਅਰ ਕਰਨੇ ਅੰਦਰ। ਇਹ ਤਿੰਨ ਜਣੇ ਬੈਠੇ ਆ, ਉਹ ਬਾਹਰ ਗੈਸ ਪਾਈਪਲਾਈਨ ਪਾਉਂਦੇ ਨੇ ਗੁਜਰਾਤ ਗੈਸ ਵਾਲੇ, ਉਹਨਾਂ ਦੀ ਗੈਸ ਲੀਕ ਹੋ ਗਈ ਹੈ। ਬਾਹਰ ਸੀਵਰੇਜ ਦਾ ਢੱਕਣ ਜਿਹਾ ਸੀ ਰੱਖੇ ਹਨ। ਅਸੀਂ ਅੰਦਰ ਬੈਠੇ, ਯਕਦਮ ਪਤਾ ਨਹੀਂ ਸਮਝ ਲੱਗੀ, ਯਕਦਮ ਅੱਗ ਅੱਗੇ ਮੋਹਣ ਪੈ ਗਈ ਹੈ ਜੀ। ਚੀਕਾਂ ਮਾਰਦਾ ਪਿਆ, ਹੱਥਾਂ ਨਾਲ ਉਹ ਕਰਨਾ ਪਿਆ ਤੇ ਉਹ ਗੈਸ ਦੀ ਸਮਝ ਲੱਗੀ ਨੀ ਪਈ। ਭੱਜੀਆਂ ਬਾਹਰ ਨੂੰ ਤਿੰਨੇ ਚਾਰ ਜਣੇ, ਮੁੰਡੇ ਨੂੰ ਪਤਾ ਨੀ ਕੌਣ ਚੁੱਕ ਕੇ ਲੱਗਾ, ਤਿੰਨ ਜਣੇ ਬਾਹਰ ਨੂੰ ਭੱਜੇ ਅਸੀਂ।
ਕੀ ਲੱਗਦਾ ਕਿਹਦੀ ਗਲਤੀ ਹੈ?
ਗੈਸ ਪਾਈਪ ਲਾਈਨਾਂ ਦੀ ਗੈਸ ਛੱਡਤੀ ਉਹਨਾਂ ਨੇ।
ਜਿਹੜੇ ਇੰਟਰਨੈਟ ਪਾਉਣ
ਜਿਹੜੇ ਪੈਪ ਪਾਉਂਦੇ ਉਹਨਾਂ ਨੇ, ਪੈਪ ਗੈਸ ਵਾਲਿਆਂ ਦਾ ਉਹਨਾਂ ਨੇ ਪਾਉਣੀ ਤੇ ਉਹਨਾਂ ਨੇ ਪੈਪ ਸੀ, ਉਹਨਾਂ ਨੇ ਗੈਸ ਛੱਡ ਦਿੱਤੀ। ਕਿਹਾ ਵੀ ਦੁਕਾਨਦਾਰ ਤੋਂ ਜੰਮ ਰਹੀ ਗੈਸ ਲੀਕ ਹੁੰਦੀ ਹੈ, ਗੈਸ ਲੀਕ ਹੁੰਦੀ ਹੈ। ਉਹਨੇ
ਦੁਕਾਨ ਦੇ ਅੰਦਰ ਤੱਕ ਚਲੀ ਗਈ ਅੱਗ?
ਅੰਦਰ ਅੱਗ ਲੱਗੀ ਅੰਦਰ ਜਾ ਕੇ।
ਭਾਜੀ ਤੁਹਾਡਾ?
ਮੇਰਾ ਤਰਸੇਮ ਜੀ।
ਹਾਂਜੀ, ਕੀ ਹੋਇਆ ਕੀ?
ਸਰ, ਮੇਰਾ ਉੱਪਰ ਰਿਹਾਇਸ਼ ਮੇਰੀ ਤੇ ਉਹਨਾਂ ਮੇਰੀਆਂ ਦੁਕਾਨਾਂ ਹੈਗੀਆਂ ਮੇਰੀਆਂ।
ਅੱਛਾ ਜੀ।
ਇਹ ਮੇਰਾ ਬ੍ਰਦਰ ਆ, ਉਹ ਰਿਸ਼ਵ ਅਗਰਵਾਲ, ਉਹ ਦੁਕਾਨ ਉਹਦੇ ਕਿਰਾਏ ਲਈ ਹੋਈ ਹੈ। ਉੱਥੇ ਵੇਲੇ ਮੁੰਡੇ ਬਹਿ ਬੁੜੇ ਦੇ ਨੇ, ਮਤਲਬ ਏਸੀ ਸੀ ਲੱਗਾ ਉੱਤੇ ਤੇ ਕੋਠੇ ਤੋਂ ਆਵਾਜ਼ ਆਈ ਠਾ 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 ਦੀ। ਅਸੀਂ ਕਿਹਾ ਗੋਲੀ ਗਾਲੀ ਚੱਲ ਗਈ ਹੈ, ਰੌਲੇ ਪੈ ਗਏ ਬੜਾ ਕੁਝ। ਤੇ ਮੈਂ ਵੇਖਿਆ ਤੇ ਜਿਹੜਾ ਰਿਸ਼ਵ ਅਗਰਵਾਲ ਹੈ ਮੁੰਡਾ, ਜਿਹਦੀ ਦੁਕਾਨ ਸੀ, ਉਹ ਦੌੜਾ ਦੌੜਾ ਬਾਹਰ ਦੌੜਿਆ, ਅੱਗ ਲੱਗੀ ਸੀ ਉਹਨੂੰ। ਅੱਗ ਲੱਗੀ ਸੀ, ਅੱਗ ਲੱਗੀ ਦੇ ਵਿੱਚ ਹੀ ਕੱਪੜੇ ਕੋਲ ਲਾਏ ਦੌੜ ਗਿਆ। ਸਾਹਮਣੇ ਲਾਈ ਦੁਕਾਨ ਹੈ, ਕੱਪੜੇ ਕੋਲੇ ਮੁੰਡਾ ਲਾਹ ਤੇ ਉਹਦੇ ਜਿਹਦੇ ਜਿਹਦੇ ਥੱਲੇ ਆਏ ਅਸੀਂ। ਮੇਰੀ ਛੋਟੀ ਭਰਜਾਈ ਹੈ, ਛੋਟਾ ਬ੍ਰਦਰ ਮੇਰਾ, ਤੇ ਉਹ ਕਹਿੰਦੀ ਤੁਹਾਡਾ ਬ੍ਰਦਰ ਵੀ ਨਾਲ ਹੀ ਹੈ। ਇਹਨੂੰ ਵੇਖਿਆ ਤੇ ਫੜ ਲਓ ਫੜ ਲਓ ਪੈ ਗਈ।
ਕੀ ਹੋਇਆ ਕੀ, ਫਟਿਆ ਕੀ?
ਉੱਥੇ ਮਾਰੇ ਗੈਸ ਪਾ ਰਹੇ ਅੰਦਰ ਅੰਦਰ, ਠੀਕ ਹੈ ਜੀ, ਗੈਸ ਪਾ ਰਹੇ ਨੇ, ਉਹਦੀ ਪਾਉਂਦੇ ਪਏ ਨੇ ਅੰਡਰਗਰਾਉਂਡ, ਠੀਕ ਹੈ ਜੀ। ਸਾਡੀ ਦੁਕਾਨ ਦੇ ਲਾਗੇ ਤਾਰ ਤਾਰ ਜੀ।
ਪਰ ਗੈਸ ਪਾਰਟੀ ਹੈ।
ਗੈਸ ਪਾਰਟੀ। ਉੱਥੇ ਕਿਤੇ ਜਿਹੜਾ ਗਟਰ, ਜਿਹੜਾ ਸੜਕ ਬਣੀ ਹੈ, ਗਟਰ ਦੇ ਹੈਗੇ ਨੀ ਜਿਹੜਾ ਲੱਗਾ ਹੁੰਦਾ ਉੱਤੇ ਗਟਰ ਛੇਕਾਂ ਵਾਲਾ, ਉਹਨਾਂ ਛੇਕਾਂ ਦੇ ਵਿੱਚੋਂ ਗੈਸ ਬਾਹਰ ਨਿਕਲੀ ਹੈ। ਮੇਰਾ ਛੋਟਾ ਬ੍ਰਦਰ ਹੈ ਮਨੀ ਸੰਗਰ, ਉਹਨੇ ਕਿਹਾ ਇਹਨਾਂ ਨੂੰ ਵੀ ਤੁਹਾਡੀ ਜਿਹੜੀ ਗੈਸ ਤੇ ਲੀਕ ਹੁੰਦੀ ਵੀ ਤੇ ਗੈਸ ਬੰਦ ਕਰ ਦਿਓ ਪਿੱਛੋਂ। ਇੱਕ ਵਾਰੀ ਦੋ ਤਿੰਨ ਵਾਰੀ ਕਿਹਾ ਉਹਨਾਂ ਨੇ। ਉਹ ਮੁੰਡੇ ਦੇ ਸਾਹਮਣੇ ਬੰਦੇ ਆਏ ਤੇ ਬੰਦਾ ਭਾਰ ਖਾਏਗਾ ਜਿੰਨਾ ਕੁ ਗਰਮੀ ਹੈ। ਉਹਨੇ ਦੋ ਤਿੰਨ ਵਾਰੀ ਕਿਹਾ ਉਹਨਾਂ ਨੂੰ ਬੰਦ ਕਰ ਦਿਓ ਮਗਰੋਂ।
ਕਿੰਨੇ ਲੋਕ ਜ਼ਖਮੀ ਹੋਏ?
ਹਾਂਜੀ, ਚਾਰ ਜੀ।
ਇਹ ਕੀ ਕਰਦੇ ਪਏ ਸੀ ਦੁਕਾਨ ਤੇ?
ਇਹ ਦੁਕਾਨ ਹੈ ਜੀ ਆਪਣੇ ਉੱਥੇ ਉਹ ਰਿਸ਼ਵ ਅਗਰਵਾਲ ਦੀ ਦੁਕਾਨ, ਸਾਡੀ ਆਪਣੀ ਹੈ, ਕਿਰਾਏ ਦਿੱਤੀ ਹੋਈ ਹੈ ਤੇ ਵਿਹਲੇ ਟਾਈਮ ਤੇ ਬਹਿ ਜੀਦਾ ਉੱਥੇ।
ਕਾਹਦੀ ਦੁਕਾਨ ਕਰਦੇ?
ਦੁਕਾਨ ਉਹ ਆਪਣੇ ਉਹਦਾ ਐਕਸਪੋਰਟ ਦਾ ਕੰਮ ਹੀ ਉਹਦਾ।
ਇਹ ਸਾਰੇ ਇੱਕੋ ਦੁਕਾਨ 'ਤੇ ਬੈਠੇ ਪਏ ਸੀ ਚਾਰੇ ਜੀ?
ਹਾਂਜੀ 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 ਹਾਂਜੀ, ਹਾਰਡਵੇਅਰ ਦਾ ਕੰਮ ਇਹਦਾ।
ਤੇ ਇਹ ਬੱਚਾ ਕੌਣ ਹੈ?
ਇਹ ਬੱਚਾ ਵੀ ਸਾਡੀ ਗਲੀ ਦਾ ਹੀ ਆ, ਭਤੀਜਾ ਹੀ ਆਪਣਾ ਇਹ ਵੀ।
ਅੱਛਾ, ਗੁਆਂਢੀ ਨੇ ਸਾਰੇ ਇੱਕ ਦੂਜੇ ਗੁਆਂਢੀ ਨੇ ਸਾਰੇ।
ਹਾਂਜੀ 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 ਹਾਂਜੀ, ਸਾਰੇ ਸ਼ਿਵ ਭੋਲੇ ਦੇ ਭਗਤ ਨੇ, ਇਕੱਠੇ ਜਾਂਦੇ ਨੇ ਮਤਲਬ ਮੱਥਾ ਮੁੱਥਾ ਟੇਕਣ ਤੇ ਉਹ ਬਸ ਵਿਹਲਾ ਟਾਈਮ ਪਾਸ ਕਰਦੇ ਨੇ ਉੱਥੇ, ਏਸੀ ਲੱਗਾ ਹੁੰਦਾ ਉੱਥੇ।
ਤੇ ਉਹ ਗੈਸ ਪਾਈਪ ਲੀਕ ਫਟਣ ਨਾਲ ਅੱਗ ਲੱਗ ਗਈ।
ਹਾਂਜੀ ਹਾਂਜੀ, ਉਹ ਥੱਲੇ ਜਿਹੜੀ ਸੜਕ ਦੇ ਨਾਲ ਜਿਹੜੀ ਸਾਈਡ ਤੇ ਲੱਗੀ ਉਹ ਜਾਲੀ ਜਿਹੀ ਬਣਾਈ ਜਿਹੜੀ ਮੋਰੀਆਂ ਵਾਲੀ, ਉਹਦੇ ਤੋਂ ਗੈਸ ਤੇ 15 ਮਿੰਟ ਬਾਅਦ ਵੀ ਨਿਕਲਦੀ ਰਹੀ ਨਾ, 15 ਮਿੰਟ ਬਾਅਦ।
ਅਸਲ ਉੱਤੇ ਪਤਾ ਕੀ ਇਹ ਥੱਲੇ। ਕੀ ਨਾਮ ਹੈ ਤੁਹਾਡਾ?
मेरा नाम जफर अली।
ਕੀ ਹੋਇਆ ਕੀ?
सर, मैं कुर्सी का काम कर रहा था दुकान में, पता नहीं क्या हुआ, वो पैप फट गया, पता नहीं क्या हुआ, गैस का पैप फट गया, आग आ गई अंदर, उसमें सारे जल गए।
ਤੁਸੀਂ ਕੀ ਕਰਦੇ ਪਏ ਸੀ?
कुर्सी का काम करता हूँ सर, क्या करता हूँ।
ਉਸੇ ਘਰ 'ਚ ਹੀ?
नहीं सर, मैं परदेसी बंदा हूँ, मैं सर अपना काम करता हूँ घूम फिर के, घूम फिर के कुर्सी का काम करता हूँ।
हाँ, तो फिर हुआ क्या, क्या
पता नहीं सर क्या हुआ लगा।
कितने लोग थे वो आग लगी?
चार पांच बंदे थे।